ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਪੇ ਸਕੇਲ ਬਾਰੇ। ਕਾਫੀ ਸਾਥੀਆਂ ਦੇ ਕਈ ਸਵਾਲ ਜਿਹੜੇ ਮਨ 'ਚ ਹੈਗੇ ਸੀ ਕਿ ਪੰਜਾਬ ਪੇ ਸਕੇਲ ਦਾ ਕੀ ਮੁੱਦਾ ਹੈ, ਸਿੱਖਿਆ ਵਿਭਾਗ ਦੇ ਵਿੱਚ ਹੁਣ ਤੱਕ ਕੀ ਵਾਪਰਿਆ ਹੈ ਤੇ ਸਿੱਖਿਆ ਵਿਭਾਗ ਦੇ ਵਿੱਚ ਹੁਣ ਤੱਕ ਅ, ਕੀ ਕੁਝ ਹੋ ਚੁੱਕਿਆ ਹੈ। ਤਾਂ ਆਪਣਾ ਜਿਹੜੇ ਮੁੱਖ ਨੁਕਤੇ ਮੈਂ ਤੁਹਾਡੇ ਨਾਲ ਸਕਰੀਨ ਤੇ ਸਾਂਝੇ ਕਰ ਰਿਹਾ, ਜਿਵੇਂ ਕਿ ਆਪਣੇ ਇਸ ਵੀਡੀਓ ਦੇ ਵਿੱਚ, ਡਿਟੇਲ ਵੀਡੀਓ ਹੈ ਇਹ, ਇਹਦੇ ਵਿੱਚ ਆਪਾਂ ਜਾਣਾਂਗੇ ਕੇਂਦਰੀ ਪੇ ਸਕੇਲ ਤੇ ਪੰਜਾਬ ਪੇ ਸਕੇਲ ਦਾ ਕੀ ਅੰਤਰ ਹੈ, ਸਰਵਿਸ ਰੂਲ ਕੀ ਨੇ, ਕੇਂਦਰੀ ਪੇ ਸਕੇਲ ਤੇ ਅਦਾਲਤੀ ਕੇਸ ਕਿਵੇਂ ਲੱਗਾ। ਤੁਸੀਂ ਇਹ ਸਕਰੀਨ ਤੇ ਜਿੰਨੇ ਵੀ ਨੁਕਤੇ ਦੇਖ ਰਹੇ ਹੋ ਨੌਂ ਦਸ, ਇਹ ਸਾਰੇ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗੇ। ਸਾਥੀਓ, ਅਪੀਲ ਹੈ ਕਿ ਇਸ ਵੀਡੀਓ ਨੂੰ ਡਿਟੇਲ ਦੇ ਵਿੱਚ ਵੇਖਿਓ, ਕਿਉਂਕਿ ਜੇ ਤੁਸੀਂ ਇਹਨੂੰ ਸਕਿਪ ਕਰਤਾ ਤਾਂ ਤੁਸੀਂ ਪੂਰੇ ਜਿਹੜਾ ਅਹ, ਕੀ ਹੁਣ ਤੱਕ ਵਾਪਰ ਰਿਹਾ ਤੇ ਸਾਡੇ ਨਾਲ ਅੱਗੇ ਕੀ ਹੋਵੇਗਾ, ਉਹਦੇ ਬਾਰੇ ਤੁਸੀਂ ਨਹੀਂ ਜਾਣ ਸਕਦੇ। ਤਾਂ ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਕਿ ਅਹ, ਜਿਹੜਾ ਕੇਂਦਰੀ ਪੇ ਸਕੇਲ ਹੈ ਇਹ ਕੀ ਨੇ। ਸਾਥੀਓ, ਜਿਵੇਂ ਤੁਸੀਂ ਜਾਣਦੇ ਹੋ ਕਿ ਆਪਣੇ ਉੱਪਰ ਜਿਹੜਾ ਮਿਤੀ ਸਤਾਰਾਂ ਸੱਤ ਵੀਹ ਨੂੰ ਕੇਂਦਰੀ ਪੇ ਸਕੇਲ ਹੈ ਜਿਹੜੇ ਲਾਗੂ ਕਰ ਦਿੱਤੇ ਗਏ ਸੀ। ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਵੇਖ ਰਹੇ ਹੋ, ਤਾਂ ਮਿਤੀ ਸਤਾਰਾਂ ਸੱਤ ਵੀਹ ਦੇ ਵਿੱਚ ਕਿਹਾ ਗਿਆ ਸੀ ਕਿ ਜਿਹੜੇ ਪੰਜਾਬ ਦੇ ਮੁਲਾਜ਼ਮ ਨੇ ਉਹਨਾਂ ਨੂੰ ਹੁਣ ਸੈਂਟਰ ਦੀ ਬਜਾਏ ਸੱਤਵਾਂ ਪੇ ਸਕੇਲ ਮਿਲੂਗਾ। ਇਹ ਸੱਤਵਾਂ ਪੇ ਸਕੇਲ ਹੈ ਜਿਹੜਾ, ਇਹ ਅਧੂਰਾ ਪੇ ਸਕੇਲ ਸੀ। ਇਸ ਦੇ ਵਿੱਚ ਤੁਹਾਨੂੰ ਜਿਵੇਂ ਸਕਰੀਨ ਤੇ ਵਿਖਾਇਆ ਜਾ ਰਿਹਾ ਹੈ ਕਿ ਜਿਹੜੀਆਂ ਤਨਖਾਹਾਂ ਸੀ ਉਹ ਪੰਜਾਬ ਦੇ ਮੁਲਾਜ਼ਮਾਂ ਦੇ ਬਾਕੀ ਮੁਲਾਜ਼ਮਾਂ ਨਾਲੋਂ, ਜਿਹੜੇ ਅਹ, ਛੇਵਾਂ ਪੇ ਸਕੇਲ ਲੈ ਰਹੇ ਸੀ ਜਾਂ ਉਸ ਸਮੇਂ ਪੰਜਵੇਂ ਦੇ ਵਿੱਚ ਕੰਮ ਕਰ ਰਹੇ ਸੀ, ਉਹਨਾਂ ਨਾਲੋਂ ਅਲੱਗ ਕਰਤਾ ਤੇ ਇੱਕ ਨਵੇਂ ਕੇਂਦਰੀ ਪੇ ਸਕੇਲ ਕੱਢੇ ਗਏ, ਜੋ ਕਿ ਕੇਂਦਰੀ ਵੀ ਨਹੀਂ ਸਨ ਤੇ ਪੰਜਾਬ ਵੀ ਅਹ, ਪੰਜਾਬ ਦੇ ਕੇਂਦਰੀ ਪੇ ਸਕੇਲ ਵੀ ਨਹੀਂ ਸਨ। ਇਹ ਇੱਕ ਮਰਜ਼ੀ ਦੇ ਮੁਲਾ- ਮ- ਜਿਹੜੇ ਬਣਾਏ ਗਏ ਪੇ ਸਕੇਲ ਸੀ। ਇਹਨਾਂ ਦੇ ਵਿੱਚ ਮਾਸਟਰ ਕੇਡਰ ਦੀ ਜੇ ਗੱਲ ਕਰੀਏ ਤਾਂ ਪੈਂਤੀ ਹਜ਼ਾਰ ਚਾਰ ਸੌ ਤਨਖਾਹ ਹੈ ਜਿਹੜੀ ਬੇਸਿਕ ਸੈਲਰੀ ਰੱਖੀ ਗਈ। ਤਾਂ ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਇਹਨਾਂ ਸਕੇਲਾਂ ਨੂੰ ਚੈਲੰਜ ਕੀਤਾ ਜਾਂਦਾ ਹੈ ਅਦਾਲਤ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜਾ ਚੈਲੰਜ ਕੀਤਾ ਜਾਂਦਾ ਹੈ ਉਹ ਡਾਕਟਰ ਸੌਰਵ ਸ਼ਰਮਾ ਵੱਲੋਂ ਕੀਤਾ ਜਾਂਦਾ ਹੈ। ਹਾਲਾਂਕਿ ਉਹ ਸਿੱਖਿਆ ਵਿਭਾਗ ਨਾਲ ਸੰਬੰਧਿਤ ਨਹੀਂ ਹਨ, ਉਹ ਮੈਡੀਕਲ ਵਿਭਾਗ ਨਾਲ ਸੰਬੰਧਿਤ ਹਨ, ਪਰ ਉਹਨਾਂ ਨੇ ਪੰਜਾਬ ਦੇ ਜਿਹੜੇ ਮੁਲਾਜ਼ਮਾਂ ਦੇ ਲਈ ਇੱਕ ਰਾਹ ਖੋਲ੍ਹਿਆ ਤੇ ਉਹਨਾਂ ਨੇ ਇੱਕ ਕੇਸ ਲਗਾਇਆ, ਜਿਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਕਿ ਜਿਹੜੇ ਉਹਨਾਂ ਨੂੰ ਤਨਖਾਹ ਹੈ ਉਹ ਸਰਵਿਸ ਰੂਲਾਂ ਤਹਿਤ ਦਿੱਤੀ ਜਾਵੇ, ਨਾ ਕਿ ਸਤਾਰਾਂ ਸੱਤ ਵੀਹ ਦੇ ਨੋਟੀਫਿਕੇਸ਼ਨ ਅਨੁਸਾਰ। ਸਾਥੀਓ, ਜਦੋਂ ਕੋਈ ਵੀ ਪੇ ਸਕੇਲ ਆਉਂਦਾ ਹੈ ਤਾਂ ਉਹਨੂੰ ਸਰਵਿਸ ਰੂਲਾਂ ਦੇ ਵਿੱਚ ਮੈਂਸ਼ਨ ਜ਼ਰੂਰ ਕਰਨਾ ਪੈਂਦਾ ਹੈ। ਹੁਣ ਮੈਂ ਤੁਹਾਨੂੰ ਦੱਸਦਾ ਕਿ ਸਰਵਿਸ ਰੂਲ ਕੀ ਹੁੰਦੇ ਨੇ। ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿ ਆਪਣੀ ਜਿੰਨੇ ਵੀ ਸਰਵਿਸ ਰੂਲ ਹੁੰਦੇ ਨੇ, ਉਹਨਾਂ ਦੇ ਤਹਿਤ ਹੀ ਆਪਾਂ ਨੂੰ ਸਾਰੀਆਂ ਜਿਹੜੀਆਂ ਬੈਨੀਫਿਟ ਜਿਹੜੇ ਬੈਨੀਫਿਟਸ ਨੇ ਉਹ ਮਿਲਦੇ ਨੇ। ਜੇ ਆਪ ਗੱਲ ਕਰੀਏ ਆਪਣੇ ਅਹ, ਸਿੱਖਿਆ ਵਿਭਾਗ ਦੇ ਵਿੱਚ ਹੁਣ ਤੱਕ ਸੈਂਤੀ ਜ਼ੀਰੋ ਚਾਰ ਤੋਂ ਬਾਅਦ ਜਿੰਨੀਆਂ ਵੀ ਭਰਤੀਆਂ ਆਈਆਂ ਨੇ, ਚਾਹੇ ਉਹ ਤੇਈ ਬਾਨਵੇਂ ਹੈ, ਚਾਹੇ ਲੈਕਚਰਾਰਾਂ ਦੀ ਕੋਈ ਭਰਤੀ ਹੈ, ਚਾਹੇ ਈਟੀਟੀ ਦੀ ਭਰਤੀ ਹੈ ਜਾਂ ਇਕਤਾਲੀ ਇਕਾਹਠ ਭਰਤੀ ਹੈ, ਤਾਂ ਸਾਰਿਆਂ ਦੇ ਵਿੱਚ ਲਗਭਗ ਦੋ ਹਜ਼ਾਰ ਅਠਾਰਾਂ ਦੇ ਸਰਵਿਸ ਰੂਲ ਨੇ ਜਿਹੜੇ ਉਹ ਮੈਂਸ਼ਨ ਕੀਤੇ ਹੋਏ ਨੇ। ਉਹਨਾਂ ਦੇ ਵਿੱਚ ਉਸ ਸਮੇਂ ਲਿਖਿਆ ਗਿਆ ਤਨਖਾਹ ਬਾਰੇ, ਜਿਵੇਂ ਕਿ ਸਕਰੀਨ ਦੇ ਉੱਪਰ ਤੁਸੀਂ ਵੇਖੋਗੇ ਕਿ ਸਕਰੀਨ ਤੇ ਲਿਖਿਆ ਜਿੱਥੇ pay of member of the service, ਇਹਦੇ ਵਿੱਚ ਮੈਂਸ਼ਨ ਕੀਤਾ ਗਿਆ ਕਿ ਇਹ ਮੁਲਾਜ਼ਮਾਂ ਨੂੰ ਜਿਹੜੀ ਵੀ ਸਮੇਂ-ਸਮੇਂ ਤੇ ਤਨਖਾਹ ਸੋਧਾਂ ਹੋਣਗੀਆਂ ਬਾਕੀ ਮੁਲਾਜ਼ਮਾਂ ਨੂੰ ਦਿੱਤੀਆਂ ਜਾਣਗੀਆਂ, ਉਹੀ ਤਨਖਾਹਾਂ ਇਹਨਾਂ ਅਧਿਆਪਕਾਂ ਨੂੰ ਦਿੱਤੀਆਂ ਜਾਣਗੀਆਂ। ਇਸ ਤੋਂ ਬਾਅਦ ਨਾਲ ਇਹ ਵੀ ਗੱਲ ਲਿਖੀ ਹੈ ਵੀ ਜੇਕਰ ਕੋਈ ਅੱਗੇ ਪੇ ਸਕੇਲ ਆਉਂਦਾ ਤਾਂ ਉਹਦਾ ਬੈਨੀਫਿਟ ਵੀ ਜਿਹੜਾ ਕਰਮਚਾਰੀਆਂ ਨੂੰ ਦਿੱਤਾ ਜਾਏਗਾ। ਪਰ ਪੰਜਾਬ ਸਰਕਾਰ ਨੇ ਅਜਿਹਾ ਨਹੀਂ ਕੀਤਾ। ਉਹਨਾਂ ਨੇ ਸਤਾਰਾਂ ਸੱਤ ਵੀਹ ਦੇ ਵਿੱਚ ਜਿਹੜੇ ਕੇਂਦਰੀ ਪੇ ਸਕੇਲ ਲਾਗੂ, ਅਧੂਰੇ ਕੇਂਦਰੀ ਪੇ ਸਕੇਲ ਲਾਗੂ ਕੀਤੇ ਤੇ ਬਹੁਤ ਸਾਰੇ ਕੇਡਰਾਂ ਨੂੰ ਜਿਹੜਾ ਪੰਜਾਬ ਦੇ ਬਾਕੀ ਅਧਿਆਪਕਾਂ ਨਾਲੋਂ ਅਲੱਗ ਕਰ ਦਿੱਤਾ। ਉਸ ਤੋਂ ਬਾਅਦ ਜਿਵੇਂ ਸੌਰਵ ਸ਼ਰਮਾ ਨੇ ਕੇਸ ਕੀਤਾ ਸੀ ਕਿ ਜਿਹੜੀ ਤਨਖਾਹ ਹੈ ਉਹ ਸਾਨੂੰ ਸਰਵਿਸ ਰੂਲਾਂ ਦੇ ਅਕੋਰਡਿੰਗ ਮਿਲਣੀ ਚਾਹੀਦੀ ਹੈ, ਨਾ ਕਿ ਸਤਾਰਾਂ ਸੱਤ ਵੀਹ ਦੇ ਅਨੁਸਾਰ। ਤਾਂ ਉਹਨਾਂ ਦਾ ਜਿਹੜਾ ਕੇਸ ਹੈ, ਅਸੀਂ ਜਾਣਦੇ ਹਾਂ ਕਿ ਪਹਿਲਾਂ ਹਾਈ ਕੋਰਟ ਤੱਕ ਚੱਲਿਆ, ਫਿਰ ਸੁਪਰੀਮ ਕੋਰਟ 'ਚ ਵੀ ਚੈਲੰਜ ਕੀਤਾ ਗਿਆ ਸਰਕਾਰ ਦੁਆਰਾ ਇਹਨੂੰ, ਤੇ ਉਹਨਾਂ ਨੇ ਇਸ ਤੇ ਜਿੱਤ ਪ੍ਰਾਪਤ ਕੀਤੀ। ਉਸੇ ਆਧਾਰ ਦੇ ਉੱਤੇ ਅਸੀਂ ਬਾਕੀ ਸਾਰੇ ਕੇਡਰਾਂ ਨੇ ਤੇ ਇਕਤਾਲੀ ਇਕਾਹਠ ਕੇਡਰ ਨੇ ਕੇਸ ਲਗਾਏ, ਜਿਹਦੇ ਵਿੱਚ ਅਸੀਂ ਪਟੀਸ਼ਨਰ ਬਣੇ। ਤੁਸੀਂ ਵੀ ਵੱਖ-ਵੱਖ ਕੇਸਾਂ ਦੇ ਵਿੱਚ ਪਟੀਸ਼ਨਰ ਬਣੇ ਹੋਵੋਗੇ ਤੇ ਤੁਹਾਡੀ ਜੱਜਮੈਂਟ ਦੇ ਵਿੱਚ ਡਾਕਟਰ ਸੌਰਵ ਸ਼ਰਮਾ ਦਾ ਜ਼ਿਕਰ ਹੋਵੇਗਾ। ਤਾਂ ਉਹਨਾਂ ਦੇ ਕੇਸ ਦੇ ਨਾਲ ਆਪਣੇ ਕੇਸ ਜੋੜੇ ਗਏ ਤੇ ਆਪਾਂ ਨੂੰ ਵੀ ਉਹੀ ਲਾਭ ਦੇਣ ਨੂੰ ਕਿਹਾ, ਭਾਵ ਆਪਾਂ ਨੂੰ ਤਨਖਾਹ ਹੈ ਜਿਹੜੀ ਉਹ ਸਰਵਿਸ ਰੂਲਾਂ ਦੇ ਮੁਤਾਬਕ ਜਿਹੜੀ ਜਾਰੀ ਕਰਨ ਦੇ ਲਈ ਕਿਹਾ ਗਿਆ। ਇਸ ਤੋਂ ਬਾਅਦ ਜਿਹੜਾ ਅੱਗੇ ਦੀ ਜੇਕਰ ਗੱਲ ਕਰੀਏ ਤਾਂ ਅੱਗੇ ਕੀ ਹੁੰਦਾ ਹੈ? ਅੱਗੇ ਸੌਰਵ ਸ਼ਰਮਾ ਜਿਹੜਾ ਦੇਖੋ ਸਕਰੀਨ ਤੇ ਕਿ ਮਤਲਬ ਉਹਨਾਂ ਨੂੰ ਕੇਸ ਅਲਾਉ ਹੋਇਆ ਸੀ ਤੇ ਸਰਵਿਸ ਰੂਲਾਂ ਦੇ ਅਨੁਸਾਰ ਤਨਖਾਹ ਦੇਣ ਲਈ ਕਿਹਾ ਸੀ। ਉਸ ਤੋਂ ਬਾਅਦ ਜਿਹੜੇ ਸਿੱਖਿਆ ਵਿਭਾਗ ਦੀ ਜੇਕਰ ਗੱਲ ਕਰੀਏ, ਸਿੱਖਿਆ ਵਿਭਾਗ ਨੇ ਜਦੋਂ ਅਦਾਲਤ ਦੇ ਵਿੱਚ ਆਪਣਾ ਕੇਸ ਅਲਾਉ ਹੋ ਗਿਆ ਤਾਂ ਅਦਾਲਤ ਦੁਆਰਾ ਕਿਹਾ ਗਿਆ ਕਿ ਇਹਨਾਂ ਨੂੰ ਜਿਹੜੇ ਬਣਦੇ ਲਾਭ ਦਿੱਤੇ ਜਾਣ ਤੇ ਸਪੀਕਿੰਗ ਆਰਡਰ ਜਾਰੀ ਕੀਤੇ ਜਾਣ। ਤਾਂ ਸਾਥੀਓ, ਸਪੀਕਿੰਗ ਆਰਡਰ ਹੁੰਦੇ ਨੇ ਕਿ ਵਿਭਾਗ ਆਪਣੇ ਕੇਸ ਦੇ ਆਧਾਰ ਦੇ ਉੱਤੇ ਅੱਗੋਂ ਫੈਸਲਾ ਦਿੰਦਾ ਹੈ ਕਿ ਅਸੀਂ ਇਹਨਾਂ ਨੂੰ ਇਹ ਲਾਭ ਦੇਣੇ ਨੇ, ਨਹੀਂ ਦੇਣੇ, ਕਿਸ ਤਰ੍ਹਾਂ ਦੇਣੇ ਨੇ। ਤਾਂ ਡਿਪਾਰਟਮੈਂਟ ਨੇ ਕੀ ਫੈਸਲਾ ਲਿਆ? ਉਹਨਾਂ ਨੇ ਇੱਕ ਜਿਹੜੀ ਰਿਪੋਰਟ ਸਾਂਝੀ ਕੀਤੀ ਗਈ, ਪਹਿਲਾਂ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਉਹ ਸਾਂਝੀ ਕੀਤੀ ਗਈ, ਉਹਨਾਂ ਨੇ ਅੱਗੇ ਸੰਬੰਧਿਤ ਸਕੂਲ ਮੁਖੀਆਂ ਨੂੰ ਜਿਹੜੇ ਇਹ ਰਿਪੋਰਟ ਭੇਜੀ ਗਈ। ਇਸ ਰਿਪੋਰਟ ਦੇ ਵਿੱਚ ਕੀ ਹੈ ਕਿ ਕਰਮਚਾਰੀਆਂ ਦਾ ਡਾਟਾ ਮੰਗਿਆ ਗਿਆ ਕਿ ਉਹਨਾਂ ਨੂੰ ਜਿਹੜਾ ਸੱਤਵੇਂ ਪੇ ਸਕੇਲ ਦਾ ਕਿਹੜੀ ਜਿਹੜੀ ਤਨਖਾਹ ਉਹਨਾਂ ਦੀ ਕਿੰਨੀ ਬਣ ਰਹੀ ਹੈ, ਛੇਵੇਂ ਅਨੁਸਾਰ ਉਹਨਾਂ ਦੀ ਪ੍ਰੋਬੇਸ਼ਨ ਦੌਰਾਨ ਕਿੰਨੀ ਬਣ ਰਹੀ ਹੈ ਤੇ ਦੋਹਾਂ ਦਾ ਕੀ ਅੰਤਰ ਹੈ। ਇਸ ਤੋਂ ਬਾਅਦ ਆਫਟਰ ਪ੍ਰੋਬੇਸ਼ਨ ਦਾ ਜਿਹੜਾ ਰਿਕਾਰਡ ਮੰਗਿਆ ਗਿਆ ਕਿ ਆਫਟਰ ਪ੍ਰੋਬੇਸ਼ਨ ਉਹਨਾਂ ਨੂੰ ਕਿੰਨੀ ਮਿਲ ਰਹੀ ਹੈ ਸੈਂਟਰ ਪੇ ਸਕੇਲ ਨਾਲ ਤੇ ਛੇਵੇਂ ਪੇ ਸਕੇਲ ਨਾਲ ਕਿੰਨੀ ਜਿਹੜੀ ਮਿਲਣੀ ਚਾਹੀਦੀ ਹੈ। ਤਾਂ ਇਹ ਸਾਰੀ ਰਿਪੋਰਟ ਹੈ ਜਿਹੜੀ ਉਹ ਸਕੂਲਾਂ ਤੋਂ ਤਿਆਰ ਹੋਈ, ਅੱਗੇ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਭੇਜੀ ਗਈ। ਉਸ ਤੋਂ ਬਾਅਦ ਸਪੀਕਿੰਗ ਆਰਡਰ ਜਾਰੀ ਹੁੰਦੇ ਹਨ। ਸਪੀਕਿੰਗ ਆਰਡਰ ਜਿਹੜੇ ਤੁਸੀਂ ਦੇਖ ਰਹੇ ਹੋ, ਜਿਵੇਂ ਸੰਦੀਪ ਸਿੰਘ ਗਿੱਲ ਕੇਸ ਦੇ ਵਿੱਚ ਸਪੀਕਿੰਗ ਆਰਡਰ ਜਾਰੀ ਹੋਏ ਨੇ, ਇਹਨਾਂ ਦੇ ਵਿੱਚ ਸਪੀਕਿੰਗ ਆਰਡਰਾਂ ਦੇ ਵਿੱਚ ਪੇ ਸਕੇਲ ਬਾਰੇ ਕੋਈ ਜਿਹੜਾ ਮੈਂਸ਼ਨ ਨਹੀਂ ਕੀਤਾ ਗਿਆ। ਇਸ ਕਰਕੇ ਥੋੜਾ ਜਿਹਾ ਹੁਣ ਜਿਹੜਾ ਭੰਬਲਭੂਸਾ ਹੈ ਉਹ ਬਣਿਆ ਹੋਇਆ ਹੈ। ਹਾਲਾਂਕਿ ਇਹਦੇ ਵਿੱਚ ਇੱਕ ਗੱਲ ਜ਼ਰੂਰ ਸਪਸ਼ਟ ਲਿਖੀ ਗਈ ਸੀ ਕਿ ਜਿਹੜੀ ਰਿਪੋਰਟ ਸਕੂਲਾਂ ਨੇ ਭੇਜੀ ਸੀ ਤੇ ਉਹਨਾਂ ਨੇ ਮੈਂਸ਼ਨ ਕੀਤਾ ਸੀ ਕਿ ਇਹ ਕਰਮਚਾਰੀਆਂ ਦੀ ਇੰਨੀ ਤਨਖਾਹ ਬਣਦੀ ਹੈ ਛੇਵੇਂ ਪੇ ਕਮਿਸ਼ਨ ਅਨੁਸਾਰ, ਉਹ ਰਿਪੋਰਟ ਨੂੰ ਜਿਹੜੀ ਲਾਗੂ ਕਰਨ ਦੀ ਗੱਲ ਕਹੀ ਗਈ ਹੈ। ਸਕਰੀਨ ਤੇ ਜਿਵੇਂ ਤੁਸੀਂ ਦੇਖ ਰਹੇ ਹੋ ਤਾਂ ਦੂਜਾ ਪੇਜ ਜਿੱਥੇ ਸਟਾਰਟ ਹੁੰਦਾ ਹੈ, ਇਹਦੀਆਂ ਜਿਹੜੀਆਂ ਉੱਪਰਲੀਆਂ ਤਿੰਨ ਸਤਰਾਂ ਨੇ, ਇਹਨਾਂ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਜਿਹੜੀ ਰਿਪੋਰਟ ਵਿਭਾਗ ਨੇ ਮੰਗੀ ਸੀ ਤੇ ਉਹ ਵਿੱਤ ਵਿਭਾਗ ਦੀ ਮਨਜ਼ੂਰੀ ਤੋਂ ਬਾਅਦ ਜਿਹੜੀ ਇਹ ਰਿਪੋਰਟ ਨੂੰ ਮਨਜ਼ੂਰ ਕਰਦੇ ਹੋਏ ਜਿਹੜੇ ਬਣਦੇ ਲਾਭ ਨੇ ਉਹ ਇਹਨਾਂ ਕਰਮਚਾਰੀਆਂ ਨੂੰ ਦੇਣ ਲਈ ਕਿਹਾ ਗਿਆ। ਤੇ ਬਣਦੇ ਲਾਭ ਜਿਹੜਾ ਦੇਣ ਦੀ ਗੱਲ ਕੀਤੀ ਗਈ, ਉਹ ਸੰਬੰਧਿਤ ਡੀਡੀਓ ਨੂੰ ਕਿਹਾ ਗਿਆ ਕਿ ਜਿਹੜੇ ਵੀ ਸਕੂਲ ਵਿੱਚ ਕਰਮਚਾਰੀ ਕੰਮ ਕਰ ਰਿਹਾ ਹੈ ਉਹਦਾ ਡੀਡੀਓ ਜਿਹੜਾ ਉਹਨੂੰ ਉਹ ਲਾਭ ਨੇ ਜਿਹੜੇ ਉਹ ਜਾਰੀ ਕਰੇਗਾ। ਇੱਥੇ ਕੀ ਹੁੰਦਾ ਹੈ ਤਾਂ ਇੱਥੇ ਜਿਹੜੀ ਕਹਾਣੀ ਹੈ ਇੱਥੋਂ ਤੱਕ ਉਹ ਕਾਫੀ ਠੀਕ ਰਹਿੰਦੀ ਹੈ। ਤੇ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਆਪਾਂ, ਸੈਂਤੀ ਜ਼ੀਰੋ ਚਾਰ ਦਾ ਜਿਹੜਾ ਕੇਸ ਹੈ ਉਹ ਕਾਫੀ ਪਹਿਲਾਂ ਲੱਗ ਚੁੱਕਿਆ ਸੀਗਾ, ਤਾਂ ਉਹ ਸਾਥੀਆਂ ਦੇ ਜਿਹੜਾ ਸਪੀਕਿੰਗ ਆਰਡਰ ਵੀ ਜਾਰੀ ਹੋਏ ਸੀ ਪਹਿਲਾਂ, ਤੇ ਉਸੇ ਤਰ੍ਹਾਂ ਸੰਦੀਪ ਸਿੰਘ ਗਿੱਲ ਇਕਤਾਲੀ ਇਕਾਹਠ ਭਰਤੀ ਜਾਂ ਹੋਰ ਜੇਕਰ ਗੱਲ ਕਰੀਏ ਈਟੀਟੀ ਦੇ ਵੀ ਕੇਸ ਨੇ ਜਿਹੜੇ, ਉਹਨਾਂ ਨੂੰ ਵੀ ਬਣਦੇ ਲਾਭ ਦੇਣ ਦੀ ਗੱਲ ਕੀਤੀ ਗਈ। ਪੰਜਾਬ ਦੇ ਤਕਰੀਬਨ ਵੀਹ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਬਣਦੇ ਲਾਭ ਸੀ ਉਹ ਜਾਰੀ ਹੋ ਚੁੱਕੇ ਸਨ। ਛੇਵੇਂ ਪੇ ਅਨੁਸਾਰ ਭਾਵ ਸਾਰੇ ਕੇਡਰ ਦੇ ਅਧਿਆਪਕਾਂ ਨੂੰ ਤਨਖਾਹਾਂ ਮਿਲਣੀਆਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਸੀ। ਪਰ ਪੰਜਾਬ ਦੇ ਤਿੰਨ ਜ਼ਿਲ੍ਹੇ ਮਾਨਸਾ, ਬਰਨਾਲਾ ਤੇ ਬਠਿੰਡਾ, ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਤਨਖਾਹਾਂ ਨੇ ਉਹ ਛੇਵੇਂ ਪੇ ਸਕੇਲ ਦੀ ਬਜਾਏ ਪੰਜਵੇਂ ਪੇ ਸਕੇਲ ਨਾਲ ਬਣਾਈਆਂ ਗਈਆਂ। ਦੋ ਜ਼ਿਲ੍ਹਿਆਂ ਦੇ ਵਿੱਚ ਪੰਜਵਾਂ ਪੇ ਸਕੇਲ ਲਾਗੂ ਕੀਤਾ ਗਿਆ, ਬਰਨਾਲਾ ਜ਼ਿਲ੍ਹੇ ਦੇ ਵਿੱਚ ਕੋਈ ਵੀ ਪੇ ਸਕੇਲ ਹੈ ਜਿਹੜਾ ਉਹ ਨਹੀਂ ਲਾਗੂ ਕੀਤਾ ਗਿਆ ਤੇ ਕਰਮਚਾਰੀਆਂ ਦੀਆਂ ਜਿਹੜੀਆਂ ਤਨਖਾਹਾਂ ਨੇ ਉਹ ਰੋਕ ਦਿੱਤੀਆਂ ਗਈਆਂ। ਤਕਰੀਬਨ ਜੇ ਅੱਜ ਗੱਲ ਕਰੀਏ ਆਪਾਂ ਤਾਂ ਜਿਵੇਂ ਆਪਣੇ ਇਕਤਾਲੀ ਇਕਾਹਠ ਦੇ ਸਾਥੀ ਵੀ ਹੈਗੇ ਨੇ ਬਰਨਾਲੇ ਦੇ ਵਿੱਚ, ਤਾਂ ਉਹਨਾਂ ਦੀਆਂ ਵੀ ਜਿਹੜੀਆਂ ਤਨਖਾਹਾਂ ਨੇ ਉਹ ਜਾਰੀ ਨਹੀਂ ਕੀਤੀਆਂ ਗਈਆਂ। ਤਾਂ ਇਹ ਸਾਰਾ ਜਦੋਂ ਚੱਲ ਰਿਹਾ ਸੀ ਤਾਂ ਉਸ ਦੌਰਾਨ ਕੀ ਹੁੰਦਾ ਕਿ ਇਹ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਨੇ ਇਹ ਡੀਪੀਆਈ ਸੈਕੰਡਰੀ ਨੂੰ ਭੇਜਦੇ ਨੇ ਕਿ ਸਾਨੂੰ ਸਪਸ਼ਟ ਕੀਤਾ ਜਾਵੇ ਕਿ ਇਹਨਾਂ ਨੂੰ ਕਿਹੜਾ ਪੇ ਸਕੇਲ ਦੇਣਾ। ਤਾਂ ਉਸ ਸਮੇਂ ਡੀਪੀਆਈ ਵੱਲੋਂ ਇੱਕ ਅਸਪਸ਼ਟ ਜਿਹਾ ਪੱਤਰ ਕੱਢਿਆ ਜਾਂਦਾ ਜਿਹਦੇ ਵਿੱਚ ਅਦਾਲਤੀ ਹੁਕਮਾਂ ਨਾਲ ਕੋਈ ਮੇਲ ਨਹੀਂ ਹੁੰਦਾ ਜਿਹੜਾ ਉਹਨਾਂ ਵੱਲੋਂ ਪੱਤਰ ਕੱਢਿਆ ਜਾਂਦਾ। ਇਹਦੇ ਵਿੱਚ ਕਿਹਾ ਜਾਂਦਾ ਕਿ ਕਰਮਚਾਰੀਆਂ ਨੂੰ ਜਿਹੜਾ ਦਸ ਤਿੰਨ ਸੌ ਚੌਂਤੀ ਅੱਠ ਸੌ ਤੇ ਗ੍ਰੇਡ ਪੇ ਦਿੱਤਾ ਜਾਵੇ, ਭਾਵ ਅੱਗੇ ਦੀਆਂ ਜਿਹੜੀਆਂ ਪੇ ਰਿਵੀਜ਼ਨਾਂ ਉਹਨਾਂ ਲਈ ਨਹੀਂ ਕਹਿ ਦਿੱਤਾ ਜਾਂਦਾ, ਭਾਵ ਛੇਵਾਂ ਪੇ ਕਮਿਸ਼ਨ ਦੇਣ ਲਈ ਨਹੀਂ ਕਿਹਾ ਜਾਂਦਾ, ਸਿਰਫ ਪੰਜਵੇਂ ਤੱਕ ਹੀ ਗੱਲ ਹੈ ਜਿਹੜੀ ਉਹ ਸੀਮਿਤ ਰੱਖੀ ਜਾਂਦੀ ਹੈ। ਇਸ ਕੇਸ ਦੇ ਆਧਾਰ ਤੇ ਕਈ ਸਾਥੀਆਂ ਦੀਆਂ ਪੰਜਵੇਂ ਪੇ ਸਕੇਲ ਨਾਲ ਵੀ ਤਨਖਾਹਾਂ ਜਿਹੜੀਆਂ ਉਹ ਜਾਰੀ ਹੁੰਦੀਆਂ ਨੇ। ਸਾਥੀਓ, ਇਸ ਤੋਂ ਬਾਅਦ ਅੱਗੇ ਗੱਲ ਆਉਂਦੀ ਹੈ ਕਿ ਇਹ ਫਿਰ ਮਤਲਬ ਤਿੰਨ ਜ਼ਿਲ੍ਹੇ ਅਲੱਗ ਕਿਉਂ ਹੋ ਗਏ, ਇਹਨਾਂ ਨੇ ਜਿਹੜੇ ਲਾਗੂ ਕਿਉਂ ਨਹੀਂ ਕੀਤੇ? ਤਾਂ ਜਿਹੜੀ ਸਪੀਕਿੰਗ ਆਰਡਰਾਂ ਦੇ ਵਿੱਚ ਗੱਲ ਕੀਤੀ ਗਈ ਹੈ ਉਹ ਡੀਡੀਓ ਉੱਪਰ ਜਿਹੜੀ ਗੱਲ ਹੈ ਉਹ ਸੁੱਟੀ ਗਈ ਹੈ ਕਿ ਡੀਡੀਓ ਜਿਹੜੇ ਉਹ ਬਣਦੇ ਲਾਭ ਦੇਣ। ਤਾਂ ਇਹ ਜਿਹੜੇ ਲਾਭ ਨੇ ਇਹ ਡੀਡੀਓ ਅੱਗੇ ਡੀਓ ਨੂੰ ਕਹਿ ਰਿਹਾ, ਡੀਓ ਅੱਗੇ ਮਤਲਬ ਡੀਓ ਸਾਹਿਬਾਨ ਨੇ ਜਿਹੜੇ ਉਹ ਅੱਗੇ ਡੀਪੀਆਈ ਨੂੰ ਕਹਿ ਰਹੇ ਨੇ, ਤਾਂ ਕਿਤੇ ਵੀ ਜਿਹੜੀ ਸਪਸ਼ਟਤਾ ਉਹ ਨਹੀਂ ਹੈਗੀ। ਇਸ ਤੋਂ ਬਾਅਦ ਜਦੋਂ ਵੱਖ-ਵੱਖ ਯੂਨੀਅਨਾਂ ਵੱਲੋਂ ਡੀਪੀਆਈ ਨਾਲ ਜਾ ਕੇ ਵੀ ਜਿਹੜੀਆਂ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਗੱਲ ਨਿਕਲ ਕੇ ਆਉਂਦੀ ਹੈ ਕਿ ਉਹ ਕਹਿੰਦੇ ਨੇ ਕਿ ਅਸੀਂ ਜੀ ਵਿੱਤ ਵਿਭਾਗ ਨਾਲ ਤਾਲਮੇਲ ਕਰਾਂਗੇ, ਉਸ ਤੋਂ ਬਾਅਦ ਜਿਹੜਾ ਅੱਗੇ ਦਾ ਅਸੀਂ ਕੀ ਹੋਣਾ ਚਾਹੀਦਾ ਤੁਹਾਡੇ ਕੇਸਾਂ ਦੇ ਵਿੱਚ ਉਹ ਤੁਹਾਨੂੰ ਸਪਸ਼ਟ ਕਰਾਂਗੇ। ਇਸ ਤੋਂ ਬਾਅਦ ਜਦੋਂ ਵਿੱਤ ਵਿਭਾਗ ਦੀ ਅਗਵਾਈ ਮੰਗੀ ਜਾਂਦੀ ਹੈ ਤਾਂ ਵਿੱਤ ਵਿਭਾਗ ਇੱਕ ਪੱਤਰ ਦਾ ਹਵਾਲਾ ਦੇ ਕੇ ਉਹਨਾਂ ਨੂੰ ਹਦਾਇਤ ਜਾਰੀ ਕਰਦਾ ਹੈ ਕਿ ਜਿਹੜਾ ਟੂ ਬੀ ਰੂਲ ਹੈ ਉਹ ਲਾਗੂ ਕਰ ਦਿੱਤਾ ਜਾਵੇ। ਤਾਂ ਇਹ ਟੂ ਬੀ ਰੂਲ ਕੀ ਹੈ ਸਾਥੀਓ, ਇਹ ਵੀ ਸਮਝਣ ਦੀ ਲੋੜ ਹੈ, ਕਿਉਂਕਿ ਬਹੁਤ ਸਾਰੇ ਸਾਥੀ ਦੇ ਸੁਨੇਹੇ ਆ ਰਹੇ ਨੇ ਕਿ ਇਹ ਟੂ ਬੀ ਰੂਲ ਕੀ ਹੈ, ਇਹ ਕਿੰਨਾ ਉੱਪਰ ਲਾਗੂ ਹੋਵੇਗਾ। ਤਾਂ ਸਾਥੀਓ, ਤੁਹਾਨੂੰ ਜਿਵੇਂ ਕਿ ਮੈਂ ਸਕਰੀਨ ਤੇ ਸ਼ੇਅਰ ਕਰ ਰਿਹਾ ਹਾਂਗਾ, ਇਹ ਟੂ ਬੀ ਰੂਲ ਹੈ ਜਿਹੜਾ, ਇਹਦੇ ਵਿੱਚ ਦੱਸਿਆ ਗਿਆ ਕਿ ਜਦੋਂ ਪੰਜਾਬ ਦਾ ਛੇਵਾਂ ਪੇਅ ਸਕੇਲ ਲਾਗੂ ਹੋਇਆ ਸੀ ਜੁਲਾਈ ਦੋ ਹਜ਼ਾਰ ਇੱਕੀ ਦੇ ਵਿੱਚ, ਉਸ ਸਮੇਂ ਇਹਦੇ ਜਿਹੜਾ ਰੂਲਾਂ ਦੇ ਵਿੱਚ ਦੱਸਿਆ ਗਿਆ ਸੀ ਕਿ ਇਹ ਸਕੇਲ ਕਿੰਨਾ ਉੱਪਰ ਲਾਗੂ ਨਹੀਂ ਕਿਹਾ ਹੋਵੇਗਾ। ਤਾਂ ਇਹ ਦੱਸਿਆ ਗਿਆ ਸੀ ਕਿ ਸਕੇਲ ਹੈ ਜਿਹੜਾ ਉਹਨਾਂ ਕਰਮਚਾਰੀਆਂ ਤੇ ਲਾਗੂ ਨਹੀਂ ਹੋਵੇਗਾ ਜਿਹੜੇ ਕੇਂਦਰੀ ਪੇਅ ਸਕੇਲ ਲੈ ਰਹੇ ਨੇ। ਤਾਂ ਜੇ ਗੱਲ ਕਰੀਏ ਆਪਾਂ ਅੱਜ ਦੇ ਸਮੇਂ ਦੀ, ਤਾਂ ਕੇਂਦਰੀ ਪੇਅ ਸਕੇਲ ਨੇ ਜਿਹੜੇ ਉਹ ਆਪਾਂ ਰੱਦ ਕਰਵਾ ਚੁੱਕੇ ਹਾਂ। ਤਾਂ ਇਹ ਰੂਲ ਹੈ ਜਿਹੜਾ ਇਹ ਵੀ ਸਟੈਂਡ ਨਹੀਂ ਕਰਦਾ। ਤਾਂ ਜ਼ਬਰਦਸਤੀ ਜਿਹੜਾ ਵਿੱਤ ਵਿਭਾਗ ਉਸੇ ਗੱਲ ਤੇ ਫੇਰ ਆ ਰਿਹਾ ਕਿ ਜਿਹੜਾ ਟੂ ਬੀ ਰੂਲ ਹੈ ਉਹਦੇ ਤਹਿਤ ਤਨਖਾਹਾਂ ਦਿੱਤੀਆਂ ਜਾਣ। ਤਾਂ ਇੱਕ ਗੱਲ ਹੋਰ ਵੀ ਹੈ ਕਿ ਪ੍ਰੋਬੇਸ਼ਨ ਦੇ ਵਿੱਚ ਸਾਥੀ ਹਲੇ ਇਕਤਾਲੀ ਇਕਾਹਠ ਦੇ ਚੱਲ ਰਹੇ ਨੇ, ਤਾਂ ਉਹਨਾਂ ਦਾ ਵੀ ਸਵਾਲ ਹੈ ਵੀ ਜੇਕਰ ਸਾਡਾ ਕੇਸ ਅੱਜ ਅਲਾਉ ਹੋ ਕੇ ਸਾਨੂੰ ਬੈਨੀਫਿਟ ਅੱਜ ਮਿਲਦੇ ਨੇ, ਜਿਵੇਂ ਸੰਦੀਪ ਸਿੰਘ ਗਿੱਲ ਵਾਲੇ ਕੇਸ ਵਿੱਚ ਹੋ ਚੁੱਕੇ ਨੇ ਆਰਡਰ ਜਾਰੀ, ਜੇਕਰ ਸਾਡੇ ਆਰਡਰ ਜਾਰੀ ਹੁੰਦੇ ਆ ਤਾਂ ਸਾਨੂੰ ਕੀ ਮਿਲੇਗਾ? ਤਾਂ ਸਾਥੀਓ, ਉਸ ਦੇ ਵਿੱਚ ਵੀ ਜਿਹੜਾ ਡਿਪਾਰਟਮੈਂਟ ਹਲੇ ਸਪਸ਼ਟ ਨਹੀਂ ਹੈਗਾ, ਕਿਉਂਕਿ ਉਹਦਾ ਕਾਰਨ ਇਹ ਹੈ ਕਿ ਜਦੋਂ ਪੰਜਾਬ ਦਾ ਛੇਵਾਂ ਪੇਅ ਸਕੇਲ ਲਾਗੂ ਹੋਇਆ ਸੀ ਉਸ ਸਮੇਂ ਕੋਈ ਵੀ ਕਰਮਚਾਰੀ ਜਿਹੜਾ ਉਹ ਨਵੀਂ ਭਰਤੀ ਦਾ ਡਾਇਰੈਕਟ ਛੇਵੇਂ ਪੇਅ ਸਕੇਲ ਵਿੱਚ ਭਰਤੀ ਨਹੀਂ ਹੋਇਆ ਸੀ। ਪੰਜਾਬ ਦੇ ਜਿੰਨੇ ਮੁਲਾਜ਼ਮ ਉਸ ਸਮੇਂ ਭਰਤੀ ਹੋਏ ਸੀ ਉਹ ਪਹਿਲਾਂ ਪੰਜਵੇਂ ਪੇਅ ਸਕੇਲ ਦੇ ਵਿੱਚ ਭਰਤੀ ਹੋਏ ਸੀ, ਉਸ ਤੋਂ ਬਾਅਦ ਸੱਤਵਾਂ ਪੇਅ ਸਕੇਲ ਚੱਲ ਪਿਆ ਜੁਲਾਈ ਦੋ ਹਜ਼ਾਰ ਵੀਹ ਦੇ ਵਿੱਚ, ਤੇ ਜਿਹੜਾ ਛੇਵਾਂ ਪੇਅ ਸਕੇਲ ਆ ਉਹ ਅੱਗੇ ਜਾ ਕੇ ਇੱਕ ਕਹਿ ਲਈਏ ਇੱਕੀ ਜੁਲਾਈ ਨੂੰ ਲਾਗੂ ਹੁੰਦਾ ਹੈਗਾ, ਦੋ ਹਜ਼ਾਰ ਇੱਕੀ ਨੂੰ ਜੁਲਾਈ ਨੂੰ, ਤੇ ਸਤਾਰਾਂ ਸੱਤ ਵੀਹ ਦੇ ਵਿੱਚ ਸੈਂਟਰ ਪੇਅ ਸਕੇਲ ਲੱਗ ਚੁੱਕਿਆ ਸੀ ਮੁਲਾਜ਼ਮਾਂ ਉੱਪਰ। ਉਸ ਸਮੇਂ ਕੋਈ ਵੀ ਜੁਆਇਨਿੰਗ ਹੈ ਜਿਹੜੀ ਨਹੀਂ ਹੋ ਰਹੀ ਸੀ, ਇਸ ਕਰਕੇ ਵਿਭਾਗ ਨੂੰ ਸਪਸ਼ਟ ਨਹੀਂ ਸੀ ਕਿ ਕਿੰਨੀ ਸੈਲਰੀ ਜਿਹੜੀ ਬੇਸਿਕ ਸੈਲਰੀ ਕਿੰਨੀ ਮਿਲਣੀ ਚਾਹੀਦੀ ਹੈ ਕਿਸੇ ਵੀ ਕਰਮਚਾਰੀ ਨੂੰ। ਤਾਂ ਉਹਨਾਂ ਨੇ ਇੱਕ ਪੱਤਰ ਜਾਰੀ ਕੀਤਾ, ਕਿਉਂਕਿ ਕੁਝ ਮੁਲਾਜ਼ਮ ਸੀ ਜਿਹੜੇ ਦੋ ਹਜ਼ਾਰ ਵੀਹ ਦੇ ਵਿੱਚ ਭਰਤੀ ਹੋਏ ਸੀ, ਸਤਾਰਾਂ ਸੱਤ ਤੋਂ ਪਹਿਲਾਂ ਭਰਤੀ ਹੋ ਚੁੱਕੇ ਸੀ, ਤਾਂ ਉਹਨਾਂ ਦਾ ਜਿਹੜਾ ਰੌਲਾ ਚੱਲ ਰਿਹਾ ਸੀ ਕਿ ਉਹਨਾਂ ਨੂੰ ਕੀ ਸਕੇਲ ਜਿਹੜੇ ਮਿਲਣੇ ਚਾਹੀਦੇ ਨੇ। ਤਾਂ ਡਿਪਾਰਟਮੈਂਟ ਨੇ ਇੱਕ ਪੱਤਰ ਜਾਰੀ ਕੀਤਾ ਜਿਹਦੇ ਵਿੱਚ ਇਹ ਮੈਂਸ਼ਨ ਕੀਤਾ ਕਿ ਇਹਨਾਂ ਨੂੰ ਜਿਹੜੇ ਓਨਾ ਸਮਾਂ ਪਰਖ ਕਾਲ ਜਿੰਨਾ ਸਮਾਂ ਇਹਨਾਂ ਦਾ ਚੱਲੇਗਾ ਓਨਾ ਸਮਾਂ ਇਹਨਾਂ ਨੂੰ ਪੰਜਵਾਂ ਪੇਅ ਸਕੇਲ ਹੀ ਹੈ ਜਿਹੜਾ ਉਹ ਦਿੱਤਾ ਜਾਵੇਗਾ। ਪਰਖ ਕਾਲ ਪੂਰਾ ਹੋਣ ਤੋਂ ਬਾਅਦ ਹੀ ਇਹਨਾਂ ਨੂੰ ਅਗਲਾ ਜਿਹੜਾ ਪੇਅ ਸਕੇਲ ਹੈ ਉਹ ਮਿਲੇਗਾ। ਤਾਂ ਇਹ ਜਿਹੜਾ ਪੱਤਰ ਤੁਸੀਂ ਵੇਖ ਰਹੇ ਹੋ ਇਹ ਉਹੀ ਪੱਤਰ ਹੈ ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਕਰਮਚਾਰੀਆਂ ਨੂੰ ਪਰਖ ਕਾਲ ਦੇ ਵਿੱਚ ਪੰਜਵਾਂ ਪੇਅ ਸਕੇਲ ਦਿੱਤਾ ਜਾਵੇਗਾ। ਜੇਕਰ ਗੱਲ ਕਰੀਏ ਤਾਂ ਇਹ ਪੱਤਰ ਹੈ ਜਿਹੜਾ ਇਹ ਉਸ ਸਮੇਂ ਕੱਢਿਆ ਗਿਆ ਸੀ ਜਦੋਂ ਪੰਜਾਬ ਦੇ ਜਿਹੜੇ ਕਰਮਚਾਰੀ ਪੰਜਵੇਂ ਪੇ ਸਕੇਲ 'ਚ ਭਰਤੀ ਹੋਏ ਸੀ ਤੇ ਉਹਨਾਂ ਦਾ ਜਿਹੜਾ ਪ੍ਰੋਬੇਸ਼ਨ ਚੱਲ ਰਿਹਾ ਸੀ ਤੇ ਉਸ ਸਮੇਂ ਛੇਵਾਂ ਪੇ ਸਕੇਲ ਆ ਚੁੱਕਿਆ ਸੀ। ਜੇ ਗੱਲ ਕਰੀਏ ਅਜਿਹੇ ਕੇਡਰਾਂ ਦੀ ਜਿਨ੍ਹਾਂ ਦੀ ਅਪਾਇੰਟਮੈਂਟ ਬਾਅਦ 'ਚ ਸੀ, ਤਾਂ ਉਹਨਾਂ ਬਾਰੇ ਇਹ ਪੱਤਰ ਦੇ ਵਿੱਚ ਕੋਈ ਸਵਾਸ ਜਿਹੜੀ ਸਾਫ਼ ਸਪਸ਼ਟ ਗੱਲ ਨਹੀਂ ਹੈ। ਇਸੇ ਕਰਕੇ ਹਾਲੇ ਤੱਕ ਪ੍ਰੋਬੇਸ਼ਨ ਦੇ ਵਿੱਚ ਡਿਪਾਰਟਮੈਂਟ ਨੂੰ ਕਲੈਰੀਫਿਕੇਸ਼ਨ ਹੀ ਨਹੀਂ ਹੈ ਕਿ ਉਹਨਾਂ ਨੇ ਬੇਸਿਕ ਸੈਲਰੀ ਕਿੰਨੀ ਦੇਣੀ ਹੈ। ਆਮ ਤੌਰ ਤੇ ਕੀ ਹੁੰਦਾ ਹੈ ਕਿ ਕਿਸੇ ਵੀ ਪੇ ਸਕੇਲ ਦੇ ਵਿੱਚ ਬੇਸਿਕ ਸੈਲਰੀ ਉਹੀ ਰੱਖੀ ਜਾਂਦੀ ਹੈ ਜਿਹੜੀ ਕਰਮਚਾਰੀਆਂ ਨੂੰ ਆਫਟਰ ਪ੍ਰੋਬੇਸ਼ਨ ਤੋਂ ਬਾਅਦ ਜਿਹਦੇ ਉੱਪਰ ਭੱਤੇ ਮਿਲਦੇ ਨੇ। ਜਿਵੇਂ ਆਪਾਂ ਹੁਣ ਸੱਤਵੇਂ ਪੇ ਸਕੇਲ ਦੇ ਵਿੱਚ ਚੱਲ ਰਹੇ ਸੀ ਤੇ ਸੱਤਵੇਂ ਪੇ ਸਕੇਲ ਦੇ ਵਿੱਚ ਪੈਂਤੀ ਚਾਰ ਸੌ ਬੇਸਿਕ ਸੀ, ਤਾਂ ਉਸ ਤੋਂ ਬਾਅਦ ਪੈਂਤੀ ਚਾਰ ਸੌ ਉੱਪਰ ਹੀ ਭੱਤੇ ਮਿਲਣੇ ਸੀ। ਤਾਂ ਬਾਕੀ ਜੇਕਰ ਗੱਲ ਕੀਤੀ ਜਾਵੇ ਛੇਵੇਂ ਪੇ ਸਕੇਲ ਦੀ, ਤਾਂ ਛੇਵੇਂ ਪੇ ਸਕੇਲ ਦੇ ਵਿੱਚ ਜਿਹੜੀ ਕਰਮ ਜਿਹੜੇ ਕਰਮਚਾਰੀ ਨੇ ਉਹ ਪੰਤਾਲੀ ਚਾਰ ਸੌ ਮਾਸਟਰ ਕੇਡਰ ਦੇ ਵਿੱਚ ਬੇਸਿਕ ਸੈਲਰੀ ਲੈ ਰਹੇ ਨੇ। ਹੁਣ ਇੱਥੇ ਕਈ ਸਾਥੀਆਂ ਦਾ ਇਹ ਵੀ ਸਵਾਲ ਹੈ ਕਿ ਸਾਨੂੰ ਪ੍ਰੋਬੇਸ਼ਨ ਦੌਰਾਨ ਤਾਂ ਜਿਹੜਾ ਛੇਵਾਂ ਮਿਲ ਹੀ ਨਹੀਂ ਸਕਦਾ, ਉਹ ਪੰਜਵਾਂ ਹੀ ਜਿਹੜਾ ਮਿਲੇਗਾ। ਤਾਂ ਇਹ ਸਾਥੀਓ, ਇਹ ਪੱਤਰ ਮੈਂ ਤੁਹਾਡੇ ਨਾਲ ਸਾਂਝਾ ਕਰਤਾ, ਤੁਹਾਨੂੰ ਦੱਸਤਾ ਕਿ ਇਹ ਪੱਤਰ ਕਿਹੜੇ ਕਰਮਚਾਰੀਆਂ ਤੇ ਲਾਗੂ ਹੁੰਦਾ ਸੀ। ਕਦੇ ਵੀ ਤੁਸੀਂ ਕਿਸੇ ਵੀ ਪੇ ਸਕੇਲ ਦੇ ਵਿੱਚ ਅਜਿਹਾ ਨਹੀਂ ਵੇਖੋਗੇ ਕਿ ਜਿਹੜੀ ਬੇਸਿਕ ਸੈਲਰੀ ਹੈ ਉਹ ਪ੍ਰੋਬੇਸ਼ਨ ਦੇ ਵਿੱਚ ਘੱਟ ਮਿਲੇ ਤੇ ਆਫਟਰ ਪ੍ਰੋਬੇਸ਼ਨ ਵੱਧ ਮਿਲੇ। ਤਾਂ ਇਹ ਸਰਕਾਰ ਦੀ ਸਾਰੇ ਜਿਹੜੇ ਪੈਦਾ ਕੀਤੇ ਹੋਏ ਇੱਕ ਤਰ੍ਹਾਂ ਦੇ ਕਹਿ ਲਈਏ ਉਲਝੇਵੇਂ ਨੇ, ਜਿਨ੍ਹਾਂ ਨੂੰ ਸਰਕਾਰ ਜਾਣਬੁੱਝ ਕੇ ਆਪਣੇ ਹਿੱਤਾਂ ਦੇ ਲਈ ਜਿਹੜਾ ਹੱਲ ਨਹੀਂ ਕਰਨਾ ਚਾਹੁੰਦੀ। ਤਾਂ ਅੱਗੇ ਜੇਕਰ ਗੱਲ ਕਰੀਏ ਤੇ ਜੇਕਰ ਹੁਣ ਸਾਡੇ ਉੱਤੇ ਪੰਜਵਾਂ ਪੇ ਸਕੇਲ ਲਾਗੂ ਹੁੰਦਾ ਹੈ, ਉਹਦੇ ਸਾਨੂੰ ਕੀ ਜਿਹੜੇ ਕਹਿ ਲਈਏ ਨੁਕਸਾਨ ਹੋਣਗੇ, ਤਾਂ ਸਾਥੀਓ ਤੁਹਾਨੂੰ ਦੱਸ ਦਈਏ ਤਾਂ ਸਾਥੀਓ ਤੁਹਾਨੂੰ ਦੱਸ ਦਈਏ ਕਿ ਪੰਜਵੇਂ ਪੇ ਸਕੇਲ ਦੇ ਵਿੱਚ ਵੀ ਸਰਕਾਰ ਸਹੀ ਜਿਹੜੇ ਲਾਭ ਆ ਉਹ ਨਹੀਂ ਦੇ ਰਹੀ, ਕਿਉਂਕਿ ਪੰਜਵਾਂ ਪੇ ਸਕੇਲ ਵੀ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਡੀਏ ਚੱਲ ਰਿਹਾ ਸੀ ਸਰਕਾਰ ਉਹ ਦੇ ਰਹੀ ਹੈ ਜਿਹੜਾ ਇੱਕ ਸੌ ਅੜਤਾਲੀ ਪਰਸੈਂਟ ਹੈ। ਅੱਜ ਦੇ ਸਮੇਂ ਜੇਕਰ ਗੱਲ ਕਰੀਏ ਪੰਜਵੇਂ ਪੇ ਸਕੇਲ ਦੇ ਵਿੱਚ ਕਰਮਚਾਰੀਆਂ ਨੂੰ ਦੋ ਸੌ ਇੱਕੀ ਪਰਸੈਂਟ ਤੋਂ ਵੱਧ, ਤਕਰੀਬਨ ਕਹਿ ਲਈਏ ਦੋ ਸੌ ਬਵੰਜਾ ਪ੍ਰਤੀਸ਼ਤ ਹੁਣ ਤੱਕ ਉਹ ਹੋ ਚੁੱਕਿਆ ਹੈ, ਤਾਂ ਉਹ ਡੀਏ ਦੇਣਾ ਬਣਦਾ, ਪਰ ਸਰਕਾਰ ਉੱਥੇ ਵੀ ਜਿਹੜਾ ਸਮਾਂ ਲੰਘਾ ਰਹੀ ਹੈ। ਕੁੱਲ ਮਿਲਾ ਕੇ ਗੱਲ ਇਹ ਹੈ ਕਿ ਜੇਕਰ ਆਪਣੇ ਤੇ ਪੰਜਵਾਂ ਪੇ ਸਕੇਲ ਲਾਗੂ ਹੁੰਦਾ ਹੈ ਤਾਂ ਉਹ ਸਾਡੇ ਲਈ ਬਹੁਤ ਜਿਹੜਾ ਨੁਕਸਾਨਦਾਇਕ ਹੋਵੇਗਾ। ਕਈ ਸਾਥੀ ਹਾਲੇ ਇਸ ਗੱਲ ਤੋਂ ਅਵੇਸਲੇ ਨੇ ਕਿ ਸਾਡਾ ਕੇਸ ਤਾਂ ਜੀ ਬਹੁਤ ਦੇਰੀ ਬਾਅਦ ਲੱਗਿਆ ਤੇ ਸਾਨੂੰ ਹਜੇ ਇਹ ਮਸਲਿਆਂ ਦੇ ਵਿੱਚ ਪੈਣ ਦੀ ਜਿਹੜੀ ਜ਼ਰੂਰਤ ਨਹੀਂ ਹੈਗੀ। ਤਾਂ ਸਾਥੀਓ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਵੀ ਉਹੀ ਪੇ ਸਕੇਲ ਮਿਲਣੇ ਨੇ ਜਿਹੜੇ ਕੇਸ ਸ਼ੁਰੂ ਵਿੱਚ ਲੱਗੇ ਹੋਏ ਆ, ਜਿਨ੍ਹਾਂ ਨੂੰ ਉਹ ਲਾਭ ਮਿਲੇਗਾ ਉਹੀ ਅੱਗੇ ਜਾ ਕੇ ਤੁਹਾਨੂੰ ਮਿਲਣਾ। ਭਾਵੇਂ ਤੁਹਾਡਾ ਕੇਸ ਹੈ ਜਿਹੜਾ ਉਹ ਕਾਫੀ ਪਿੱਛੋਂ ਲੱਗਿਆ, ਪਰ ਲਾਭ ਇਹ ਨਹੀਂ ਹੋ ਸਕਦਾ ਕਿ ਪਹਿਲਿਆਂ ਨੂੰ ਹੋਰ ਮਿਲ ਜਾਣਗੇ, ਬਾਅਦ ਵਾਲਿਆਂ ਨੂੰ ਹੋਰ ਮਿਲ ਜਾਣਗੇ। ਤਾਂ ਜਿਹੜੇ ਹੁਣ ਸਾਥੀ ਅੱਗੇ ਲੱਗੇ ਹੋਏ ਨੇ ਤਾਂ ਉਹਨਾਂ ਉੱਤੇ ਕਹਿ ਲਈਏ ਇੱਕ ਤਰ੍ਹਾਂ ਨਾਲ ਸਰਕਾਰ ਪੰਜਵਾਂ ਪੇ ਸਕੇਲ ਹੈ ਜਿਹੜਾ ਥੋਪਣ ਜਾ ਰਹੀ ਹੈ, ਜੋ ਕਿ ਅੱਜ ਪੰਜਾਬ ਦਾ ਕੋਈ ਵੀ ਮੁਲਾਜ਼ਮ ਹੈ ਜਿਹੜਾ ਉਹ ਨਹੀਂ ਲੈ ਰਿਹਾ। ਤਾਂ ਪੰਜਵਾਂ ਜੇਕਰ ਸਕੇਲ ਸਾਨੂੰ ਮਿਲਦਾ ਤਾਂ ਸਾਡੀਆਂ ਜਿਹੜੀਆਂ ਤਨਖਾਹਾਂ ਉਹ ਹੁਣ ਨਾਲੋਂ ਵੀ ਘੱਟ ਜਾਣਗੀਆਂ। ਇਸ ਕਰਕੇ ਸਾਥੀ ਇਹ ਗੱਲ ਸੋਚ ਕੇ ਘਰਾਂ ਦੇ ਵਿੱਚ ਨਾ ਬੈਠੇ ਰਹਿਣ ਕਿ ਅਸੀਂ ਜਦੋਂ ਵੀ ਮਤਲਬ ਸਾਡਾ ਕੇਸ ਆਊਗਾ ਉਦੋਂ ਵੇਖਾਂਗੇ ਕਿ ਕੀ ਹੋਊਗੀ। ਤਾਂ ਇਸ ਸੰਬੰਧ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇਕਤਾਲੀ ਇਕਾਹਠ ਮਾਸਟਰ ਕੇਡਰ ਯੂਨੀਅਨ ਵੱਲੋਂ ਮਿਤੀ ਅਠਾਈ ਸਤੰਬਰ ਵੀਹ ਸੌ ਪੱਚੀ ਨੂੰ ਆਪਣਾ ਦਿੜਬੇ ਵਿਖੇ ਇੱਕ ਪ੍ਰਦਰਸ਼ਨ ਰੱਖਿਆ ਗਿਆ, ਜਿੱਥੇ ਆਪਾਂ ਆਪਣੇ ਉੱਪਰ ਛੇਵੇਂ ਪੇ ਸਕੇਲ ਲਗਾਉਣ ਦੀ ਜਿਹੜੀ ਮੰਗ ਰੱਖੀ ਹੈ। ਤਾਂ ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਇਸ ਜਿਹੜਾ ਆਪਣਾ ਪ੍ਰਦਰਸ਼ਨ ਹੈ, ਰੋਸ ਮੁਜ਼ਾਹਰਾ, ਇਹਦੇ ਵਿੱਚ ਸਾਰੇ ਸਾਥੀ ਪਹੁੰਚੋ। ਕਿਤੇ ਇਹ ਨਾ ਹੋਵੇ ਕਿ ਅੱਜ ਅਸੀਂ ਘਰੇ ਬੈਠੇ ਰਹੀਏ ਤੇ ਬਾਅਦ ਚ ਸਾਨੂੰ ਜਦੋਂ ਸਾਡੀ ਵਾਰੀ ਆਵੇ ਤੇ ਉਦੋਂ ਸਾਡੇ ਉੱਤੇ ਪੰਜਵਾਂ ਪੇਅ ਸਕੇਲ ਹੈ ਜਿਹੜਾ ਉਹ ਲੱਗਿਆ ਹੋਵੇ, ਕਿਉਂਕਿ ਸਾਥੀਓ, ਅਦਾਲਤ ਵੱਲੋਂ ਜਿਹੜਾ ਆਪਣਾ ਮਸਲਾ ਉਹ ਹੱਲ ਹੋ ਚੁੱਕਿਆ ਹੈ। ਹੁਣ ਆਪਾਂ ਨੂੰ ਜ਼ਮੀਨੀ ਸੰਘਰਸ਼ ਉੱਪਰ ਲੜਨ ਦੀ ਲੋੜ ਹੈ। ਜੇ ਆਪਾਂ ਇਹ ਸੋਚ ਕੇ ਘਰੇ ਬੈਠੇ ਰਹਾਂਗੇ ਕਿ ਇਹ ਤਾਂ ਆਪੇ ਸਾਨੂੰ ਲਾਭ ਮਿਲ ਜਾਣਗੇ, ਤਾਂ ਉਹ ਪਤਾ ਨਹੀਂ ਫਿਰ ਕਦੋਂ ਕੁ ਲਾਭ ਮਿਲਣਗੇ, ਕਿੰਨੇ ਸਾਲ ਉਹਨੂੰ ਲੱਗ ਜਾਣਗੇ। ਇਸ ਕਰਕੇ ਮੇਰੀ ਅਪੀਲ ਹੈ ਕਿ ਯੂਨੀਅਨ ਵੱਲੋਂ ਜਦੋਂ ਵੀ ਕੋਈ ਜਿਹੜਾ ਪ੍ਰਦਰਸ਼ਨ ਰੱਖਿਆ ਜਾਂਦਾ ਹੈ ਤਾਂ ਉਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਓ। ਜਿਵੇਂ ਇੱਕ ਸਵਾਲ ਹੋਰ ਵੀ ਆ ਰਿਹਾ ਸੀ ਕਿ ਬਦਲੀਆਂ ਦਾ ਜਿਹੜਾ ਮੁੱਦਾ ਹੈਗਾ ਉਸ ਉੱਪਰ ਨਹੀਂ ਗੱਲ ਕੀਤੀ ਜਾ ਰਹੀ, ਤਾਂ ਤੁਹਾਨੂੰ ਦੱਸ ਦਈਏ ਕਿ ਬਦਲੀਆਂ ਦੇ ਵੀ ਆਪਾਂ ਤਾਂ ਤੁਹਾਨੂੰ ਦੱਸ ਦਈਏ ਕਿ ਬਦਲੀਆਂ ਦੀ ਮੰਗ ਵੀ ਆਪਣੀ ਨਾਲ ਚੱਲ ਰਹੀ ਹੈ। ਅਜਿਹਾ ਨਹੀਂ ਹੈ ਕਿ ਆਪਾਂ ਸਿਰਫ ਪੇਅ ਸਕੇਲ ਦੇ ਮਸਲੇ ਤੇ ਜਿਹੜਾ ਲੜ ਰਹੇ ਹਾਂ। ਇਹ ਜਿਹੜਾ ਮਸਲਾ ਇਹ ਆਪਣਾ ਜੀਵਨ ਭਰ ਦਾ ਮਸਲਾ ਹੈਗਾ। ਬਦਲੀਆਂ ਦਾ ਮਸਲਾ ਵੀ ਆਪਣਾ ਬਰੋਬਰ ਚੱਲ ਰਿਹਾ ਤੇ ਆਪਾਂ ਬਦਲੀਆਂ ਦੇ ਮਸਲੇ ਤੇ ਵੀ ਉਵੇਂ ਪੈਰਵਾਈ ਜਿਹੜੀ ਕਰ ਰਹੇ ਹਾਂ। ਜਦੋਂ ਵੀ ਆਪਣਾ ਇਹ ਧਰਨਾ, ਕਿਉਂਕਿ ਇਹ ਧਰਨੇ ਦੇ ਵਿੱਚ ਆਪਣੇ ਨਾਲ ਇਕੱਲਾ ਇਕਤਾਲੀ ਇਕਾਹਠ ਨਹੀਂ ਹੈਗਾ, ਆਪਣਾ ਜਿਹੜੀਆਂ ਵੱਖ-ਵੱਖ ਯੂਨੀਅਨਾਂ, ਜਿਵੇਂ ਆਪਣੇ ਨਾਲ ਡੀ ਟੀ ਐਫ ਵਾਲੇ ਜਿਹੜੇ ਆਪਣੇ ਸੀਨੀਅਰ ਸਾਥੀ ਨੇ ਉਹ ਆਪਣੇ ਨਾਲ ਨੇ, ਇਸ ਤੋਂ ਇਲਾਵਾ ਛਿਆਹਠ ਪੈਂਤੀ ਤੇ ਤੇਈ ਬਾਨਵੇਂ ਵਾਲੇ ਅਧਿਆਪਕ ਸਾਥੀ ਵੀ ਆਪਣੇ ਨਾਲ ਨੇ। ਤਾਂ ਇਹ ਸਾਰੀਆਂ ਯੂਨੀਅਨਾਂ ਜਿਹੜਾ ਰਲ ਕੇ ਆਪਾਂ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਤਾਂ ਬਦਲੀਆਂ ਦਾ ਜਿਹੜਾ ਧਰਨਾ ਉਹ ਆਪਾਂ ਇਸ ਤੋਂ ਬਾਅਦ ਜਲਦੀ ਰੱਖਾਂਗੇ, ਕਿਉਂਕਿ ਹਜੇ ਜਿਹੜਾ ਪ੍ਰੋਸੈਸ ਹੈ ਉਹ ਆਮ ਬਦਲੀਆਂ ਦਾ ਹੁਣੇ ਸਮਾਪਤ ਹੋਇਆ ਤੇ ਇਸ ਤੋਂ ਬਾਅਦ ਜਿਹੜੀ ਪ੍ਰਮੋਸ਼ਨਾਂ ਨੇ ਉਹਨਾਂ ਦੇ ਵਿੱਚ ਪ੍ਰਮੋਟ ਹੋਏ ਲੈਕਚਰਾਰਾਂ ਨੂੰ ਜਿਹੜੇ ਸਟੇਸ਼ਨ ਦਿੱਤੇ ਜਾ ਰਹੇ ਨੇ ਆਪਣੇ ਲਈ, ਜਿਹੜੇ ਸਟੇਸ਼ਨ ਹੋਰ ਜਿਹੜੇ ਖਾਲੀ ਹੋਣਗੇ, ਤਾਂ ਨਾਲ ਦੀ ਨਾਲ ਆਪਾਂ ਇਹ ਮੰਗ ਵੀ ਜਲਦੀ ਰੱਖਾਂਗੇ। ਇਸ ਕਰਕੇ ਸਾਥੀ ਇਹ ਨਾ ਸੋਚਣ ਵੀ ਯੂਨੀਅਨ ਸਿਰਫ ਇੱਕ ਮੰਗ ਦੇ ਉੱਪਰ ਹੀ ਵਿਚਾਰ ਕਰ ਰਹੀ ਹੈ। ਤਾਂ ਸਾਰੇ ਸਾਥੀਆਂ ਨੂੰ ਦੁਬਾਰਾ ਅਪੀਲ ਹੈ ਕਿ ਜਿਹੜਾ ਵੀ ਆਪਣਾ ਧਰਨਾ ਰੱਖਿਆ ਹੋਇਆ, ਸਾਰੇ ਸਾਥੀ ਇਸ ਧਰਨੇ ਉੱਪਰ ਜ਼ਰੂਰ ਪਹੁੰਚੋ।
ਹਾਂਜੀ ਸਾਥੀਓ, ਅਖੀਰ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਪੰਜਾਬ ਪੇਅ ਸਕੇਲ ਜੇਕਰ ਆਪਣੇ ਤੇ ਜਿਹੜਾ ਛੇਵਾਂ ਪੇਅ ਸਕੇਲ ਲਾਗੂ ਨਹੀਂ ਹੁੰਦਾ ਤਾਂ ਆਪਾਂ ਨੂੰ ਪ੍ਰਤੀ ਮਹੀਨਾ ਕਿੰਨਾ ਘਾਟਾ ਹੈ, ਅਤੇ ਜੇਕਰ ਉਹ ਗਲਤ ਤਰੀਕੇ ਨਾਲ ਪੰਜਵਾਂ ਪੇਅ ਸਕੇਲ ਲਾਗੂ ਕੀਤਾ ਜਾਂਦਾ ਤਾਂ ਘਾਟਾ ਕਿੰਨਾ ਹੋਰ ਜ਼ਿਆਦਾ ਵੱਧ ਜਾਏਗਾ। ਤਾਂ ਅੱਜ ਦੇ ਸਮੇਂ ਜੇਕਰ ਗੱਲ ਕਰੀਏ ਤਾਂ ਪੈਂਤੀ ਚਾਰ ਸੌ ਆਪਣੀ ਗਰੋਸ ਸੈਲਰੀ ਜਾਂ ਕਹਿ ਲਈਏ ਬੇਸਿਕ ਸੈਲਰੀ ਹੈ, ਅਤੇ ਉਹਦੇ ਵਿੱਚੋਂ ਆਪਾਂ ਨੂੰ ਕੱਟ ਕੱਟ ਕਟਾ ਕੇ ਜਿਹੜੀ ਇਕੱਤੀ ਪੰਜ ਸੌ ਚਾਲੀ ਰੁਪਏ ਹੈ, ਇਹ ਆਪਾਂ ਨੂੰ ਖਾਤੇ ਦੇ ਵਿੱਚ ਪ੍ਰਾਪਤ ਹੁੰਦੀ ਹੈ। ਹੁਣ ਜੇ ਆਫਟਰ ਪ੍ਰੋਬੇਸ਼ਨ ਗੱਲ ਕਰੀਏ ਤਾਂ ਆਫਟਰ ਪ੍ਰੋਬੇਸ਼ਨ ਇਹਦੇ ਜਿਹੜੇ ਭੱਤੇ ਨੇ ਆਪਾਂ ਨੂੰ ਉਹ ਲਗਾ ਕੇ ਜੇ ਆਪਾਂ ਦੇਖੀਏ ਤਾਂ ਜਿਹੜੀ ਗਰੋਸ ਸੈਲਰੀ ਬਣ ਜਾਏਗੀ ਆਪਣੀ ਉਹ ਚੁਰੰਜਾ ਛੇ ਸੌ ਬਣ ਜਾਏਗੀ, ਅਤੇ ਚੁਰੰਜਾ ਛੇ ਸੌ ਦੇ ਵਿੱਚੋਂ ਆਪਾਂ ਨੂੰ ਜਿਹੜੀ ਖਾਤੇ ਦੇ ਵਿੱਚ ਪ੍ਰਾਪਤ ਹੋਏਗੀ ਉਹ ਉਣੰਜਾ ਦੋ ਸੌ ਚੁਰੰਜਾ ਰੁਪਏ ਪ੍ਰਾਪਤ ਹੋਵੇਗੀ। ਅਤੇ ਜੇ ਗੱਲ ਕਰੀਏ ਆਪਾਂ ਛੇਵੇਂ ਪੇਅ ਸਕੇਲ ਦੀ, ਜਿਹਦੇ ਆਪਾਂ ਹੱਕਦਾਰ ਹਾਂ ਅਤੇ ਜਿਹਦੀ ਮੰਗ ਕਰ ਰਹੇ ਹਾਂ, ਇਹਦੇ ਵਿੱਚ ਪੰਤਾਲੀ ਚਾਰ ਸੌ ਬੇਸਿਕ ਹੈ ਅਤੇ ਇਹਦੇ ਉੱਤੇ ਜਦੋਂ ਭੱਤੇ ਲਗਾਏ ਜਾਂਦੇ ਨੇ ਤਾਂ ਇਹ ਉਣਹੱਤਰ ਹਜ਼ਾਰ ਛੇ ਸੌ ਗਰੋਸ ਸੈਲਰੀ ਬਣ ਜਾਂਦੀ ਹੈ, ਅਤੇ ਜਿਹਦੇ ਵਿੱਚੋਂ ਡਿਡਕਸ਼ਨਾਂ ਕਰਕੇ ਆਪਾਂ ਨੂੰ ਤਕਰੀਬਨ ਇਕਾਹਠ ਛੇ ਚੁਰੰਜਾ ਖਾਤੇ ਦੇ ਵਿੱਚ ਪ੍ਰਾਪਤ ਹੋਣੀ ਹੈ। ਤਾਂ ਛੇਵੇਂ ਪੇਅ ਸਕੇਲ ਦਾ ਅਤੇ ਸੱਤਵੇਂ ਪੇਅ ਸਕੇਲ ਦਾ ਪੰਦਰਾਂ ਹਜ਼ਾਰ ਰੁਪਏ ਦਾ ਫਰਕ ਹੈ। ਭਾਵ ਸਾਨੂੰ ਜੇ ਅੱਜ ਦੇ ਸਮੇਂ ਅਸੀਂ ਸੱਤਵਾਂ ਲੈ ਰਹੇ ਹਾਂ ਤਾਂ ਆਉਣ ਵਾਲੇ ਸਮੇਂ 'ਚ ਸਾਨੂੰ ਪੰਦਰਾਂ ਹਜ਼ਾਰ ਆਫਟਰ ਪ੍ਰੋਬੇਸ਼ਨ ਹੈ ਜਿਹੜਾ ਉਹ ਘਾਟਾ ਪਏਗਾ। ਇਸ ਤੋਂ ਬਾਅਦ ਗੱਲ ਕਰੀਏ ਜੇ ਸਰਕਾਰ ਹੁਣ ਪੰਜਵਾਂ ਲਾਉਣ ਦੀ ਤਿਆਰੀ 'ਚ ਆ ਜਾਂ ਕਹਿ ਲਈਏ ਸਰਕਾਰ ਇਸ ਪਾਸੇ ਵੱਲ ਤੁਰੀ ਹੈ, ਤਾਂ ਜੇਕਰ ਆਪਣੇ 'ਤੇ ਪੰਜਵਾਂ ਲੱਗਦਾ, ਆਫਟਰ ਪ੍ਰੋਬੇਸ਼ਨ ਦੀ ਜੇਕਰ ਗੱਲ ਕਰੀਏ, ਪ੍ਰੋਬੇਸ਼ਨ ਦੇ ਵਿੱਚ ਤਾਂ ਆਪਾਂ ਨੂੰ ਸਿਰਫ ਜਿਹੜੀ ਦਸ ਤਿੰਨ ਸੌ ਹੀ ਮਿਲਣੀ ਹੈ। ਆਫਟਰ ਪ੍ਰੋਬੇਸ਼ਨ ਦੇ ਵਿੱਚ ਪੰਜਵੇਂ ਦੇ ਵਿੱਚ ਜਿਹੜੀ ਇਕਵੰਜਾ ਅੱਠ ਪਚਾਨਵੇਂ ਗਰੋਸ ਮਿਲਣੀ ਹੈ ਅਤੇ ਕੱਟ ਕਟਾ ਕੇ ਜਿਹੜੀ ਸੰਤਾਲੀ ਪੰਜ ਸੌ ਤਿੰਨ ਆਪਾਂ ਨੂੰ ਖਾਤੇ ਦੇ ਵਿੱਚ ਪ੍ਰਾਪਤ ਹੋਣੀ ਹੈ। ਇਹਦੇ ਵਿੱਚ ਕਿਉਂਕਿ ਜਿਹੜੀ ਬੇਸਿਕ ਹੈ ਉਹ ਅਠਾਰਾਂ ਚਾਰ ਪੰਜਾਹ ਅਤੇ ਇਹਦੇ ਉੱਤੇ ਭੱਤੇ ਲਗਾ ਕੇ ਅਤੇ ਡਿਡਕਸ਼ਨਾਂ ਕਰਕੇ ਆਪਾਂ ਨੂੰ ਸੰਤਾਲੀ ਹਜ਼ਾਰ ਪੰਜ ਸੌ ਤਿੰਨ ਰੁਪਏ ਪ੍ਰਾਪਤ ਹੋਣੇ ਨੇ। ਹੁਣ ਗੱਲ ਕਰੀਏ ਆਪਾਂ ਕਿ ਤਿੰਨਾਂ ਪੇ ਸਕੇਲਾਂ ਦੀ, ਕਿ ਸਾਨੂੰ ਕੀ ਦਿੱਤਾ ਜਾ ਰਿਹਾ ਹੈ, ਸਰਕਾਰ ਦੀ ਕਿਹੜੇ ਸਕੇਲ ਦੇਣ ਦੀ ਤਿਆਰੀ ਹੈ ਅਤੇ ਅਸੀਂ ਹੱਕਦਾਰ ਕਿਹੜੇ ਸਕੇਲ ਦੇ ਹਾਂ। ਤਾਂ ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਕਿ ਪੰਜਵੇਂ ਦੇ ਵਿੱਚ ਜਿਹੜੀ ਬੇਸਿਕ ਸੈਲਰੀ ਹੈ ਉਹ ਤਾਂ ਦਸ ਤਿੰਨ ਸੌ ਹੀ ਹੈ, ਅਤੇ ਜੇਕਰ ਗੱਲ ਕਰੀਏ ਗਰੋਸ ਸੈਲਰੀ ਦੀ ਤਾਂ ਉਹ ਸੱਤਵੇਂ ਦੇ ਵਿੱਚ ਆਫਟਰ ਪ੍ਰੋਬੇਸ਼ਨ ਚੁਰੰਜਾ ਹਜ਼ਾਰ ਬਣਦੀ ਹੈ, ਪੰਜਵੇਂ ਦੇ ਵਿੱਚ ਇਕਵੰਜਾ ਹਜ਼ਾਰ ਬਣਦੀ ਹੈ। ਤਾਂ ਪਹਿਲੀ ਗੱਲ ਤਾਂ ਸਾਨੂੰ ਸਰਕਾਰ ਜਿਹੜਾ ਅਸੀਂ ਸੱਤਵਾਂ ਲੈ ਰਹੇ ਹਾਂ ਇਹਦੇ ਨਾਲੋਂ ਵੀ ਜਿਹੜੀ ਸਾਡੀ ਸੈਲਰੀ ਆ ਉਹ ਸਤਾਈ ਸੌ ਰੁਪਈਆ ਘਟਾ ਦੇਵੇਗੀ ਆਫਟਰ ਪ੍ਰੋਬੇਸ਼ਨ। ਅਤੇ ਜੇ ਗੱਲ ਕਰੀਏ ਆਪਾਂ ਪੰਜਵੇਂ ਅਤੇ ਛੇਵੇਂ ਪੇ ਸਕੇਲ ਦੀ, ਤਾਂ ਦੋਹਾਂ ਦੇ ਵਿੱਚ ਜਿਹੜਾ ਸਤਾਰਾਂ ਹਜ਼ਾਰ ਦਾ ਫਰਕ ਹੈ। ਭਾਵ ਜੇ ਹੁਣ ਸਾਡੇ 'ਤੇ ਪੰਜਵਾਂ ਲੱਗ ਗਿਆ ਜਾਂ ਕਹਿ ਲਈਏ ਜਿਹੜਾ ਲਾਉਣ ਦੀ ਤਿਆਰੀ 'ਚ ਹੈ ਸਰਕਾਰ, ਤਾਂ ਸਾਨੂੰ ਪ੍ਰਤੀ ਮਹੀਨਾ ਜਿਹੜਾ ਸਤਾਰਾਂ ਹਜ਼ਾਰ ਰੁਪਏ ਦਾ ਘਾਟਾ ਪੈਣਾ। ਤਾਂ ਇਹ ਸਾਥੀਓ ਹੁਣ ਤੁਹਾਡੇ 'ਤੇ ਨਿਰਭਰ ਕਰਦਾ ਕਿ ਤੁਸੀਂ ਇਹ ਘਾਟਾ ਝੱਲਣ ਦੇ ਲਈ ਤਿਆਰ ਹੋ, ਕੀ ਤੁਸੀਂ ਸੰਤੁਸ਼ਟ ਹੋ ਪੰਜਾਬ ਦਾ ਪੰਜਵਾਂ ਪੇ ਸਕੇਲ ਲੈ ਕੇ ਆਪਣੀਆਂ ਤਨਖਾਹਾਂ ਹੋਰ ਘਟਾ ਕੇ, ਜਾਂ ਫਿਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਜਿਹੜਾ ਮਿਲ ਰਿਹਾ ਉਹੀ ਲੈ ਲਈਏ। ਇਹੀ ਹੋ ਸਕਦਾ ਕਿ ਤੁਸੀਂ ਸੱਤਵੇਂ 'ਤੇ ਹੀ ਰੁਕੇ ਰਹੋ, ਕਿਉਂਕਿ ਸੱਤਵੇਂ ਨਾਲੋਂ ਵੀ ਤੁਹਾਨੂੰ ਪਤਾ ਹੈ ਕਿ ਛੇਵੇਂ ਦੇ ਵਿੱਚ ਪੰਦਰਾਂ ਹਜ਼ਾਰ। ਜਾਂ ਤਾਂ ਅਸੀਂ ਇਹ ਜਿਹੜੇ ਘਾਟੇ ਨੇ ਉਹ ਝੱਲ ਲਈਏ ਜਾਂ ਫਿਰ ਆਪਣਾ ਹੱਕ ਲੈਣ ਵਾਸਤੇ ਘਰਾਂ ਦੇ ਵਿੱਚੋਂ ਬਾਹਰ ਨਿਕਲੀਏ। ਤਾਂ ਇਹ ਮੈਂ ਤੁਹਾਨੂੰ ਮੋਟਾ ਮੋਟਾ ਸਮਝਾਤਾ, ਫਿਰ ਵੀ ਜੇ ਕਿਸੇ ਸਾਥੀ ਦਾ ਕੋਈ ਸਵਾਲ ਰਹਿ ਗਿਆ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਉਹ ਸਵਾਲ ਹੈ ਜਿਹੜਾ ਆਪਣਾ ਕਰ ਸਕਦਾ। ਧੰਨਵਾਦ ਸਾਥੀਓ।